ਕਲੀਗਸ ਤੇ ਸਾਰੇ ਪ੍ਰੈਸ ਵਾਲਿਆਂ ਨੂੰ, ਸਾਰਿਆਂ ਨੂੰ ਲੋਹੜੀ ਦੀ ਬਹੁਤ ਬਹੁਤ ਮੁਬਾਰਕਾਂ ਸਾਰੇ ਪੰਜਾਬ ਵਾਸੀਆਂ ਨੂੰ। ਅੱਜ ਅਸੀਂ ਬੜੇ ਇੱਕ ਵਧੀਆ ਜਿਹੜੇ ਹੈਗੇ ਆ ਚਿੱਟੇ ਦੇ ਉੱਪਰ ਇੱਕ ਕਾਨਫਰੰਸ ਕੀਤੀ ਗਈ ਹੈ ਐਮ ਐਲ ਏ ਸਾਹਿਬ ਵੱਲੋਂ। ਪਿੰਡ ਪਿੰਡ ਦੇ ਵਿੱਚ ਜਾ ਕੇ, ਪਿੰਡ ਪਿੰਡ ਜਿਹੜੇ ਮੋਤਬਰ ਬੰਦੇ ਨੇ, ਪਿੰਡ ਪਿੰਡ ਜਿਹੜੀ ਪੰਚਾਇਤ ਹੈ, ਉਹਨਾਂ ਨੂੰ ਇਹ ਇਕੱਠ ਕਰਕੇ ਕਿਹਾ ਗਿਆ ਵੀ ਮਤਾ ਪਾਓ ਜਿਹਦੇ ਵਿੱਚ ਕਿਸੇ ਵੀ ਜਿਹੜਾ ਕ੍ਰਾਈਮ ਕਰਦਾ ਹੈਗਾ, ਚਿੱਟੇ ਦਾ ਹੋ ਗਿਆ, ਦੂਸਰਾ ਹੋ ਗਿਆ ਆਪਣਾ ਗੋਲੀਆਂ ਦਾ ਹੋ ਗਿਆ, ਕਿਸੇ ਵੀ ਚੀਜ਼ ਦਾ ਕੋਈ ਕ੍ਰਾਈਮ ਕਰਦਾ ਹੈਗਾ, ਉਹਦੇ ਪਿੱਛੇ ਨਾ ਸਾਡੇ ਕੋਲ ਆਉਣ ਅਤੇ ਨਾ ਹੀ ਕੋਈ ਕਿਸੇ 'ਚ ਕੋਈ ਸਿਫਾਰਿਸ਼ ਕਰੇ। ਅੱਗੇ ਵੀ ਇਹੀ ਹੁੰਦਾ ਰਿਹਾ ਹੈਗਾ, ਅੱਗੇ ਵੀ ਅਸੀਂ ਪਰਚੇ ਦਿੰਦੇ ਰਹੇ ਹੈਗੇ ਹਾਂ। ਹੁਣ ਜਿਸ ਹਿਸਾਬ ਨਾਲ ਸਰ ਨੇ ਕੋਈ ਵਧੀਆ ਲਹਿਰ ਚਲਾਈ ਗਿਆ, ਉੱਪਰ ਸਾਡੇ ਸੀ ਐਮ ਸਾਹਿਬ, ਡੀ ਜੀ ਪੀ ਸਾਹਿਬ, ਸਾਡੇ ਐਸ ਐਸ ਪੀ ਸਾਹਿਬ ਨਵੇਂ ਆਏ ਨੇ, ਮਿਸਟਰ ਅਭੀ ਅਭਿਮਨਿਊ ਰਾਣਾ ਜੀ ਆਈ ਪੀ ਐਸ, ਉਹਨਾਂ ਨੇ ਵੀ ਬਹੁਤ ਵਧੀਆ ਸਟਰਗਲ ਕਰਕੇ ਸਾਡੀ ਟੀਮ ਬਹੁਤ ਵਧੀਆ ਬਣਾ ਦਿੱਤੀ ਦੀ ਹੈ ਆਪਣੇ ਸਬ ਡਿਵੀਜ਼ਨ ਦੀ, ਵੀ ਜਿੱਥੇ ਕ੍ਰਾਈਮ ਨੂੰ ਸਾਨੂੰ ਪਤਾ ਲੱਗਦਾ ਹੀ ਹੈ, ਉਸ ਤੋਂ ਪਹਿਲੇ ਸਾਡੇ ਬੰਦੇ ਉੱਥੇ ਪਹੁੰਚੇ ਹੁੰਦੇ ਤਕਰੀਬਨ। ਜਿੰਨੀ ਹੁਣ ਵਾਰਦਾਤਾਂ ਹੋਈਆਂ ਸਾਡੇ ਵੀ ਸਿਰਫ ਇੱਕ ਜਾਂ ਦੋ ਮੁਕੱਦਮੇ ਜਿਹੜੇ ਉਹ ਰੀਸੈਂਟਲੀ ਹੋਏ, ਉਹ ਅਨਟਰੇਸ ਰਹੇ ਨੇ, ਬਾਕੀ ਅਸੀਂ ਸਾਰੇ ਟਰੇਸ ਕਰ ਲਏ ਨੇ। ਇਹਨਾਂ ਕੋਲ ਵੀ ਸਾਡੇ ਕੋਲ ਲੀਡਸ ਹੈਗੀਆਂ, ਜਿਹੜੇ ਜਿਹੜੇ ਬੰਦੇ ਇਹਨਾਂ ਨੇ ਕੀਤੇ ਨੇ, ਉਹ ਅਸੀਂ ਵਿਦਇਨ ਡੇ ਔਰ ਸੋ ਜਿਹੜੇ ਘਰੋਂ ਭੱਜੇ ਹੋਏ ਨੇ, ਉਹ ਅਸੀਂ ਆਪੇ ਫੜ ਲੈਣੇ ਨੇ। ਸੋ ਮੈਂ ਸਰ ਦਾ ਬਹੁਤ thanks ਕਰਦਾ ਹੈਗਾ ਵੀ ਸਾਡੇ ਨੂੰ ਇੱਕ ਇੱਕ ਹੋਰ ਕਮੇਟੀ ਜਿਹੜੀ ਸਾਡੇ ਨਾਲ ਉਹਨਾਂ ਨੇ ਜੋੜ ਦਿੱਤੀ ਕਿ ਵੀ ਜਿਹੜੇ ਸਾਨੂੰ ਮਿੰਟ ਮਿੰਟ ਬਾਅਦ ਦੱਸਣਗੇ ਵੀ ਆਹ ਵਾਲੇ ਸਾਡੇ ਪਿੰਡ 'ਚ ਵੇਚਦੇ ਗੇ, ਆਹ ਕਰਦੇ ਗੇ। ਸੋ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਬਖਸ਼ਿਆ ਨਹੀਂ ਜਾਏਗਾ, ਜਾਂ ਤਾਂ ਉਹਨੂੰ ਚਿੱਟਾ ਛੱਡਣਾ ਪਏਗਾ ਜਾਂ ਫਿਰ ਸਾਡਾ ਏਰੀਆ ਛੱਡਣਾ ਪਏਗਾ। Thank you.
DSP Sahib, ਸਵਾਲ ਹੈ ਕਿ ਪੁਲਿਸ ਬੇਸ਼ੱਕ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਪੁਲਿਸ ਆਏ ਦਿਨ ਨਸ਼ੇ ਦੇ ਸੁਦਾਗਰਾਂ ਦੇ ਖਿਲਾਫ ਕਾਰਵਾਈਆਂ ਵਿੱਢਦੀ ਹੈ, ਅ, ਪਰਚੇ ਦਰਜ ਕਰਦੀ ਹੈ, ਪਰ ਇਹ ਜਿਹੜੇ ਨਸ਼ੇ ਦੇ ਸੁਦਾਗਰ ਨੇ ਕੁਝ ਦਿਨਾਂ ਬਾਅਦ ਜਦੋਂ ਬਾਹਰ ਆ ਜਾਂਦੇ ਨੇ ਫੇਰ ਸ਼ੁਰੂ ਕਰ ਦਿੰਦੇ ਨੇ, ਉਹਦਾ ਕੀ ਹੱਲ ਹੈ?
ਹੁਣ ਜਿਹੜੇ ਇਹ ਤਾਂ ਮੇਨ ਹੁੰਦਾ ਵੀ ਜਿਸ ਵੇਲੇ ਸਾਡਾ ਕੰਮ ਹੈ ਅਸੀਂ ਫੜਨਾ ਉਹਨਾਂ ਨੂੰ, ਅਸੀਂ ਉਹਨਾਂ ਨੂੰ ਕੋਰਟ 'ਚ ਪ੍ਰੋਡਿਊਸ ਕਰ ਦੇਣਾ ਹੈਗਾ। ਕੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜ਼ਮਾਨਤਾਂ ਹੋ ਜਾਂਦੀ ਹੈਗੀ ਜਾਂ ਜ਼ਮਾਨਤਾਂ ਨਾ ਦਿਓ ਉਹਨਾਂ ਦੀਆਂ। ਇਸੀ ਵਾਸਤੇ ਅਸੀਂ ਰਿਕੁਐਸਟ ਕਰ ਰਹੇ ਹਾਂ ਸਾਰੀ ਪੰਚਾਇਤ ਨੂੰ ਵੀ ਤੁਸੀਂ ਜ਼ਮਾਨਤਾਂ ਵੀ ਨਾ ਦਿਓ ਕਿਸੇ ਦੀਆਂ। ਜੇ ਜ਼ਮਾਨਤ ਦੋਗੇ ਤਾਂ ਉਹ ਬਾਹਰ ਆਏਗਾ, ਨਹੀਂ ਤਾਂ ਕਿਸੇ ਵੀ ਜੁਡੀਸ਼ੀਅਲ ਅਫਸਰ ਨੇ ਆਪਣੇ ਆਪ ਨਹੀਂ ਛੱਡਣਾ ਵੀ ਤੈਨੂੰ ਅਸੀਂ ਛੱਡ ਦਿੰਦੇ ਹੈਗੇ।
ਕੀ ਸਾਡੇ ਕਾਨੂੰਨ ਦੇ ਵਿੱਚ ਕਮੀ ਹੈ ਕੋਈ ਕਿ ਜਿਹੜਾ ਇਹਨਾਂ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ?
ਨਹੀਂ, ਕਮੀ ਨੂੰ ਤਾਂ ਨਹੀਂ ਅਸੀਂ ਕਹਿ ਸਕਦੇ ਹਾਂ, ਪਰ ਹੁਣ ਆਪਾਂ ਜੇ ਜ਼ਮਾਨਤ ਦੇਵਾਂਗੇ ਹੀ ਨਹੀਂ ਤੇ ਆਪਾਂ ਫਿਰ ਉਹਦੀ ਜ਼ਮਾਨਤ ਹੋਣੀ ਕਿੱਥੋਂ ਹੈਗੀ ਹੈ?
ਇਹ ਨਹੀਂ, ਇਹ ਇਹ- ਇਹ- ਇਹਨਾਂ ਇਸ ਐਸੇ ਸੁਦਾਗਰਾਂ ਦੀ ਤੇ ਬੇਲ ਹੀ ਨਹੀਂ ਹੋਣੀ ਚਾਹੀਦੀ, ਉਹਦੇ ਵਿੱਚ ਪ੍ਰੋਵੀਜ਼ਨ ਨਹੀਂ ਹੋਣੀ ਚਾਹੀਦੀ, ਐਸੀਆਂ ਧਾਰਾਵਾਂ ਲੱਗਣੀਆਂ ਚਾਹੀਦੀਆਂ ਨੇ।
ਇਹਦਾ ਵਿੱਚ ਇਹਨਾਂ ਦੇ ਵਿੱਚ ਇਹਨਾਂ ਦੀ ਇਹਨਾਂ ਦੇ ਵਿੱਚ ਹਿਊਮਨ ਰਾਈਟਸ ਵੀ ਆ ਜਾਂਦਾ ਨਾ। ਹਿਊਮਨ ਰਾਈਟਸ ਇਹ ਹੁੰਦਾ ਵੀ ਆਪਾਂ ਉਹਨੂੰ ਫਰੀਡਮ ਵੀ ਦੇਣੀ ਹੈਗੀ, ਤੇ ਉਹ ਜੁਡੀਸ਼ੀਅਲ ਨੇ ਦੇਖਣਾ ਹੈਗਾ। ਸਾਡੇ ਵੱਲੋਂ ਜਿੰਨਾ ਕੁ ਹੁੰਦਾ ਅਸੀਂ ਉਹਨੂੰ ਫੜ ਕੇ ਉਹਨੂੰ ਜੇਲ੍ਹ 'ਚ ਭੇਜ ਦਿੰਦੇ ਹੈਗੇ।
ਤੇ ਤੁਹਾਡੇ
ਤੁਸੀਂ ਨਹੀਂ ਜ਼ਮਾਨਤ ਦੋਗੇ, ਉਹ ਬਾਹਰ ਆ ਹੀ ਨਹੀਂ ਸਕਦਾ, ਇਹ ਮੈਂ ਤੁਹਾਨੂੰ ਗਰੰਟੀ ਦਿੰਦਾ।
ਤੁਹਾਡੇ ਕਹਿਣ ਮੁਤਾਬਕ ਹਿਊਮਨ ਰਾਈਟ ਅੜਿੱਕਾ ਬਣਦਾ ਹੈ?
ਨਹੀਂ, ਅੜਿੱਕਾ ਕੋਈ ਨਹੀਂ ਵੜਦਾ ਹੈਗਾ, ਪਰ ਇਸ ਚੀਜ਼ ਨੂੰ ਆਪਾਂ ਕਹਿ ਸਕਦੇ ਨਾ ਵੀ ਤੁਸੀਂ ਅਗਰ ਨਹੀਂ ਦੋਗੇ ਜ਼ਮਾਨਤ ਤੇ ਉਹ ਜ਼ਮਾਨਤ ਹੋਣੀ ਨਹੀਂ ਹੈਗੀ।
ਜਦ ਤੱਕ ਸਖਤ ਸਜ਼ਾਵਾਂ ਨਹੀਂ ਮਿਲਣਗੀਆਂ ਫਿਰ ਇਹ ਮੁੱਕਣਾ ਨਹੀਂ।
ਨੈਚੁਰਲੀ ਇਹ ਵੀ ਹੋ ਸਕਦਾ ਕਿ ਅਗਰ ਅਗਰ ਤੁਸੀਂ ਜਿਵੇਂ ਹੁਣ ਪਿੱਛੇ ਕਾਨੂੰਨ ਚੇਂਜ ਕੀਤਾ ਹੈਗਾ, ਉਸ ਹਿਸਾਬ ਨਾਲ ਅਗਰ ਸਜ਼ਾਵਾਂ ਵੀ ਜ਼ਿਆਦਾ ਹੋ ਜਾਣ। ਜਿਸ ਤਰ੍ਹਾਂ ਬਾਹਰਲੀ ਕੰਟਰੀ 'ਚ ਕੀ ਹੁੰਦਾ ਹੈਗਾ, ਬਾਹਰਲੀ ਕੰਟਰੀ 'ਚ ਇਹੀ ਹੈਗਾ ਵੀ ਜੇ ਕਿਸੇ ਨੇ ਚੋਰੀ ਕੀਤੀ ਉਹਦੇ ਹੱਥ ਵੱਢ ਤੇ, ਘਰ ਲੋਕਾਂ ਦੇ ਘਰ ਸੋਨੇ ਖਾਲੀ ਪਏ ਹੁੰਦੇ ਹੈਗੇ ਆ, ਕੋਈ ਉਹਨਾਂ ਤਾਲਾ ਲਾਇਆ ਨਹੀਂ ਹੁੰਦਾ।
ਉਹਦੇ ਸਰ ਇਦਾਂ ਹੋ ਸਕਦਾ, ਜੇ ਮੰਨ ਲਓ ਪਿੰਡ ਦੇ ਪੰਚਾਇਤ ਵੱਲੋਂ ਮਤਾ ਪਾਇਆ ਗਿਆ ਹੈ ਤੇ ਦੂਜੇ ਦੂਜੇ ਪਿੰਡ ਦਾ ਕੋਈ ਬੰਦਾ ਉਹਦੀ ਜ਼ਮਾਨਤ ਦੇ ਦੂਗਾ ਫੇਰ?
ਨਹੀਂ ਦੇਗਾ ਨਾ, ਇਸ ਤਾਂ ਹੀ ਸਾਰੇ ਪਿੰਡਾਂ ਦੀ ਕਰ ਰਹੇ ਨਾ ਆਪਾਂ, ਸਬ ਡਿਵੀਜ਼ਨ ਦੀ ਕਰ ਰਹੇ ਹਾਂ। ਸਬ ਡਿਵੀਜ਼ਨ ਸਾਰਾ ਪਿੰਡ ਕਿੰਨੇ ਹੈਗੇ, ਜਿੰਨੇ ਵੀ ਪਿੰਡ ਹੈਗੇ, ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਕਰਾਂਗੇ।
ਡੀਐਸਪੀ ਸਾਹਿਬ, ਇੱਕ ਸਵਾਲ ਹੈ, ਜਿੱਦਾਂ ਅ, ਨਸ਼ੇ ਦੇ ਸੁਦਾਗਰਾਂ ਨੂੰ ਫੜਿਆ ਜਾਂਦਾ, ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ, ਤੇ ਉਹਦੇ ਸਬੰਧ ਦੇ ਵਿੱਚ ਥਾਣੇ ਦੇ ਵਿੱਚ ਕੋਈ ਇੱਕ ਦੋ ਪੱਤਰਕਾਰ ਨੂੰ ਬੁਲਾ ਕੇ ਜਾਣਕਾਰੀ ਸਾਂਝੀ ਕੀਤੀ ਜਾਂਦੀ, ਬਾਕੀਆਂ ਨੂੰ ਨਹੀਂ ਦੱਸਿਆ ਜਾਂਦਾ।
ਨਹੀਂ, ਬਿਲਕੁਲ ਸਰ, ਇਹ ਕਰ ਲਾਂਗੇ। ਮੈਂ ਆਪਣੇ ਤੌਰ ਤੇ ਸਾਰੀ ਇੱਕ ਛੋ- ਛੋਟੇ ਸਬ ਡਿਵੀਜ਼ਨ ਦੀ ਬਣਾ ਲੈਂਦੇ ਹੈਗੇ, ਆਪਣਾ WhatsApp group ਬਣਾ ਲੈਂਦੇ, ਮੈਂ ਆਪੇ ਸ਼ੇਅਰ ਕਰਦਾ ਕੋਈ।
ਠੀਕ।
ਹਾਂਜੀ, thank you, thank you. ਹਾਂਜੀ।
ਤੁਸੀਂ ਗੱਲ ਕੀਤੀ ਨਸ਼ੇ ਸੁਦਾਗਰਾਂ ਨੂੰ।